पट्टो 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 पुत्त वर जावे ताजुदेव ओ तू कर मुडके ये रे आवडो گارڈ دی پوری نکلا جا رہا ہے ساتوں اللہ درود گول سلام جش Aintro, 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 aintro. ਨਾਮ ਹੈ ਮੇਰਾ ਨਾਮ ਜਗਤਾਰ ਸਿੰਘ ਆ ਜੀ ਜਗਤਾਰ ਸਿੰਘ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਤੁਹਾਡੇ ਬ੍ਰਦਰ ਨੇ ਹਾਊਸ ਸੀ ਅੱਜ ਨੰਦ ਡੈਡ ਬੋੜੀ ਗਈ ਆ ਬਹੁਤ ਮਾੜਾ ਕੰਮ ਹੋਇਆ ਜੀ ਸਾਨੂੰ ਤਾਂ ਪਰਸੋ ਪਤਾ ਲੱਗਿਆ ਜੀ ਰਾਤ ਨੂੰ ਇਹ ਐ ਕਰਕੇ ਹੋ ਗਿਆ ਬਹੁਤ ਆ ਯਾਦੇ ਹੋ ਦੁੱਖ ਆ ਜੀ ਕਦੋਂ ਦੇ ਭਰਤੀ ਹੋਇਆ ਕੀ ਬੱਚੇ ਇਹਨਾਂ ਦੇ ਭਰਤੀ ਤਕਰੀਬਨ 23 ਸਾਲ ਹੋ ਗਈ 2000 ਚ ਹੋਈ ਸੀ ਭਰਤੀ ਜੀ ਬੱਚੇ ਮੁੰਡਾ ਗੁੱਡੀ ਆ ਜੀ ਗੁੱਡੀ 16 17 ਸਾਲ ਦੀ ਆ ਜੀ ਮੁੰਡਾ ਬਾਰਾ 13 ਸਾਲ ਦਾ ਹੀ ਰਿਟਾਇਰਮੈਂਟ ਦੀ ਕਿੰਨੀ ਟਾਈਮ ਸਮਾਂ ਲੇਗਾ ਜੀ ਨਾ ਤਾਂ ਰਿਟਾਇਰਮੈਂਟ 2026 ਚ ਹੋਣੀ ਈ ਯਾਰ ਪਹਿਲਾਂ ਤਾਂ ਬਹੁਤ ਹੀ ਮਦਭਾਗੀ ਘਟਨਾ ਜਿਹੜੀ ਸਾਡੇ ਨਗਰ ਨਾਲ ਵਾਪਰੀ ਹੈ ਪਰਮਾਤਮਾ ਇਹੋ ਜੀ ਵੱਧ ਭਾਗੀ ਘਟਨਾ ਅੱਗੇ ਬਾਰੇ ਨਾ ਵਰਤਾਵੇ ਸਾਡੇ ਬਹੁਤ ਹੀ ਹੋਣਹਾਰ ਸਾਡਾ ਛੋਟਾ ਵੀਰ ਹੌਲਦਾਰ ਜਸਪਾਲ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਤੇ ਬਹੁਤ ਹੀ ਚੰਗਾ ਸੁਭਾਅ ਸੀ ਇੱਕ ਪਿੱਛੇ ਇੱਕ ਬੇਟਾ ਛੋਟਾ ਜਾਂ ਤੇ ਇੱਕ ਕੁੜੀਆ ਜੋ ਕਿ 18 ਸਾਲ ਦੀ ਹੈ ਤੇ ਮਾਤਾ ਪਿਤਾ ਨੇ ਤੇ ਉਹਨਾਂ ਦਾ ਬ੍ਰਦਰ ਹੈ ਆਪਣਾ ਛੋਟਾ ਉਹਨਾਂ ਤੋਂ ਜਿਹੜਾ ਕਿ ਉਹ ਪਿੱਛੇ ਛੱਡ ਕੇ ਪ੍ਰਮਾਤਮਾ ਨੂੰ ਦੇ ਚਰਨਾਂ ਦੇ ਵਿੱਚ ਜਾਬ ਰਾਜਮਾਨ ਹੋਏ ਨੇ ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਹੁਕਮ ਬਖਸ਼ੇ ਤੇ ਮੈਂ ਬਹੁਤ ਹੀ ਦੁਖਦਾਈ ਘਟਨਾ ਜੋ ਸਾਡੇ ਨਗਰ ਨਾਲ ਵਰਤੀ ਹੈ ਜੀ ਕਿਹੜੀ ਜੂੰਟ ਦੇ ਵਿੱਚ ਕੰਮ ਕਰਦਾ ਸੀ ਕਿੰਨੀ ਏਜ ਸੀ ਇਹਨਾਂ ਦੀ ਤਕਰੀਬਨ 42 ਸਾਲ ਉਮਰ ਹੋ ਗਈ ਸੀ ਤੇ 23 ਸਾਲ ਸਰਵਿਸ ਸੀਗੀ ਜਸਪਾਲ ਸਿੰਘ ਜੀ ਤੇ ਮਹਾਰ ਰਜiment ਦੇ ਵਿੱਚ ਡਿਊਟੀ ਤੇ ਤਨਤ ਸੀਗੇ ਜੋ ਕਿ ਤਕਰੀਰ ਮੇਰੇ ਹਿਸਾਬ ਨਾਲ ਗ੍ਰਾਮਗੜ ਰਾਂਚੀ ਡਿਊਟੀ ਤੇ ਸੀਗੇ ਜੀ ਹੁਣ ਹਾਂਜੀ ਤਕੀ ਰਿਟਾਇਰਮੈਂਟ ਨੇੜੀ ਜਿਨਾਂ ਰਿਟਾਇਰਮੈਂਟ ਨੂੰ 1 ਸਾਲ ਹੀ ਰਹਿ ਗਿਆ ਸੀ ਅੱਜ ਦੇ ਦਿਨ ਸਭ ਨੂੰ ਦੁਖਦਾਈ ਗੱਲ ਇਹ ਵੀ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਬੇਟੀ ਵਾਸਤੇ ਛੁੱਟੀ ਅਪਲਾਈ ਕੀਤੀ ਸੀ ਅੱਜ ਉਰੇ ਪਹੁੰਚਣਾ ਸੀਗਾ ਉਹਨਾਂ ਦੀ ਬੇਟੀ ਦਾ ਇਗਜ਼ਾਮ ਸੀਗਾ ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀ ਛੁੱਟੀ ਅਪਲਾਈ ਕੀਤੀ ਸੀ ਕੀ ਮੈਂ ਆਪਣੀ ਬੇਟੀ ਦਾ एग्जाम ਦਵਾਉਣਾ ਹੈ ਬੇਟੀ ਨੂੰ ਆਇਲਟਸ ਕਰਵਾਈ ਹੋਈ ਸੀ ਬੱਚੇ ਨੂੰ ਆਪਣੇ ਨੂੰ ਉਹਨਾਂ ਨੇ ਜੀ ਮੇਰਾ ਨਾਮ ਗੁਰਚਨ ਸਿੰਘ ਆ ਜੀ ਕੀ ਕਹਿਣਾ ਚਾਹੁੰਦੇ ਜੀ ਜਿਹੜਾ ਜਸਪਾਲ ਸਿੰਘ ਚੀਤ ਹੋਇਆ ਤੁਹਾਡੇ ਪਿੰਡ ਦਾ ਨੌਜਾਨ ਕੋਈ ਇਹ ਮੇਰੇ ਪਿੰਡ ਦਾ ਹੌਲਦਾਰ ਜਸਪਾਲ ਸਿੰਘ ਜੀ ਬਹੁਤ ਮਿਲਨ ਸਾਰਾ ਇਨਸਾਨ ਸੀਗਾ ਬਹੁਤ ਨੀਕ ਇਨਸਾਨ ਸੀ ਤੇ ਇਹਨਾਂ ਨੇ ਹੁਣ ਰਿਟਾਇਰਮੈਂਟ ਵੀ ਹੋਣਾ ਸੀਗਾ 23 ਸਾਲ ਸਰਵਿਸ ਸੀ ਇਹਨਾਂ ਦੀ ਬਹੁਤ ਵਧੀਆ ਮਿਲਨ ਸਾਰਾ ਇਨਸਾਨ ਸੀ ਬਹੁਤ ਵਧੀਆ ਸਰਵਿਸ ਚੱਲੀ ਸੀ ਅਚਾਨਕ ਇਦਾਂ ਦਾ ਮਾੜਾ ਕੰਮ ਹੋ ਗਿਆ ਜੀ ਕਿਵੇਂ ਘਟਣਾ ਵਾਪਰੀ ਜੀ ਇਹ ਤਾਂ ਹੀ ਉਹਨਾਂ ਆਰਮੀ ਆਏ ਪੁਸ਼ਟੀ ਕਰਨਗੇ ਉਹਨਾਂ ਦਾ ਤਾਂ ਉਹ ਹੀ ਦੱਸ ਸਕਦੇ ਆਂ ਪਰਿਵਾਰ ਦੇ ਪਿੱਛੇ ਕੀ ਜੋ ਛੱਡ ਗਿਆ ਪਰਿਵਾਰ ਦੇ ਇੱਕ ਬੇਟੀ ਆਈ ਇੱਕ ਬੇਟਾ ਆਈ ਕਿਹੜੀ ਮਤਲਬ ਉਹ ਅਰੇਂਜਮੈਂਟ ਚ ਕੰਮ ਕਰ ਰਹੀ ਸੀ ਉਹ ਨਾਇਨ ਮਹਾਰਚ ਕੰਮ ਕਰਦੇ ਸੀ ਅਰੇਂਜਮੈਂਟ ਸੀ ਉਹਨਾਂ ਦੀ ਇਨਫੈਂਟਰੀ ਸੀ